ਸੋਰਠ ਮਹੱਲਾ ਪੰਜਵਾਂ। ਸਿਮਰੋ ਆਪਣਾ ਸਾਈਂ, ਦਿਨਸ ਰੈਣ ਸਦ ਧਿਆਈ। ਸਿਮਰੋ ਆਪਣਾ ਸਾਈਂ, ਦਿਨਸ ਰੈਣ ਸਦ ਧਿਆਈ। ਹਾਥ ਦੇ ਜਿਨ ਰਾਖੇ, ਹਰ ਨਾਮ ਮਹਾ ਰਸ ਚਾਖੇ। ਆਪਣੇ ਗੁਰ ਉੱਪਰ ਕੁਰਬਾਨ, ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਜੀ ਹੋਏ ਮਿਹਰਬਾਨ। ਰਹਾਉ। ਨਾਨਕ ਜਨ ਸਰਨਾਈ, ਜਿਨ ਪੂਰਨ ਪੈਜ ਰਖਾਈ। ਸਗਲੇ ਦੂਖ ਮਿਟਾਈ, ਸੁਖ ਭੁੰਚੋ ਮੇਰੇ ਭਾਈ। ਜਿਨ ਪੂਰਨ ਪੈਜ ਰਖਾਈ, ਸਗਲੇ ਦੂਖ ਮਿਟਾਈ, ਸੁਖ ਭੁੰਚੋ ਮੇਰੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 630 ਤੇ 631 ਤੇ ਸੁਭਾਇਮਾਨ ਸ਼ਬਦ ਪੜ੍ਹਿਆ। ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ ਵੀ ਸਿਮਰੋ ਆਪਣਾ ਸਾਈਂ, ਦਿਨਸ ਰੈਣ ਸਦ ਧਿਆਈ। ਵੀ ਉਸ ਆਪਣੇ ਸਾਈਂ ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਸਿਮਰਦੇ ਰਹੋ, ਦਿਨ ਰਾਤ। ਕਿਉਂਕਿ ਸਤਿਗੁਰਾਂ ਨੇ ਆਪਾਂ ਨੂੰ ਇਹ ਗੁਰਬਾਣੀ ਦਾ ਜਹਾਜ਼ ਦਿੱਤਾ, ਗੁਰਬਾਣੀ ਦਾ ਬੋਹਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੁਰਬਾਣੀ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਪੰਜਵੇਂ ਪਾਤਸ਼ਾਹ ਤੱਕ ਤੇ ਫਿਰ ਨੌਵੇਂ ਪਾਤਸ਼ਾਹ ਦੀ ਗੁਰਬਾਣੀ ਹੈ। ਸਤਿਗੁਰਾਂ ਨੇ ਜਿੱਥੇ ਜਿੱਥੇ ਗਏ ਗੁਰਬਾਣੀ ਉਚਾਰਨ ਕੀਤੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਉਹ ਫਿਰ ਮਹਾਰਾਜ ਲਿਖਦੇ ਵੀ ਗਏ ਨਾਲ, ਪੋਥੀਆਂ ਪੋਥੀਆਂ ਤਿਆਰ ਕਰਦੇ ਗਏ। ਆਪਾਂ ਇੱਕ ਫੋਟੋ ਲਾਈ ਆ, ਜਿਹਦੇ ਵਿੱਚ ਇੱਥੋਂ ਇਹ ਆਪਾਂ ਨੂੰ ਸਮਝ ਆਉਂਦੀ ਆ ਵੀ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਸੀ ਜਿਹੜੀ, ਉਹ ਸਤਿਗੁਰੂ ਭਾਈ ਲਹਿਣਾ ਜੀ ਨੂੰ ਜਦੋਂ ਗੁਰਤਾ ਗੱਦੀ ਦੇ ਕੇ ਗਏ ਤੇ ਸਤਿਗੁਰਾਂ ਨੇ ਉਹ ਗੁਰਬਾਣੀ ਵਾਲੀ ਪੋਥੀ ਵੀ ਉਹਨਾਂ ਨੂੰ ਸੌਂਪੀ। ਫਿਰ ਦੂਜਿਆਂ ਦੀ, ਤੀਜਿਆਂ ਦੀ, ਚੌਥਿਆਂ ਦੀ, ਫਿਰ ਪੰਜਵਿਆਂ ਦੀ ਬਾਣੀ ਵੀ ਆਪਦੀ ਆ ਤੇ ਭਗਤਾਂ ਦੀ ਬਾਣੀ ਜੋ ਇਕੱਠੀ ਕਰੀ ਸੀ, ਸਾਰੀ ਬਾਣੀ ਇਕੱਠੀ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆਪਾਂ ਨੂੰ ਤਿਆਰ ਕਰਕੇ ਦਿੱਤਾ। ਕਾਹਦੇ ਵਾਸਤੇ? ਵੀ ਆਪਣਾ ਜੀਵਨ ਸਵਰ ਜੇ, ਮਨੁੱਖਾ ਜਨਮ ਲੇਖੇ ਲੱਗ ਜੇ ਨਾਮ ਬਾਣੀ ਨਾਲ ਜੁੜ ਕੇ।
ਹੁਣ ਆਪਾਂ ਸਤਿਗੁਰਾਂ ਦੀ ਕਿਰਪਾ ਸਦਕਾ ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਾਉਣਾ, ਸਫਲ ਕਰਨਾ। ਵੀ ਮਨੁੱਖਾ ਜੀਵਨ ਮਿਲਿਆ, ਮਨੁੱਖਾ ਜੀਵਨ ਨੂੰ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਕਰਨਾ, ਇਹ ਕਰਮ ਕਰਨਾ ਆਪਾਂ, ਪ੍ਰਭੂ ਪਰਮਾਤਮਾ ਨੇ ਕਿਰਪਾ ਕਰ ਦੇਣੀ ਆ। ਜਿਵੇਂ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਮਨੁੱਖ ਆਪਣੇ ਕਰਮਾਂ ਪ੍ਰਤੀ ਸੁਤੰਤਰ ਹੈ, ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਆਜ਼ਾਦੀ ਆ ਮਨੁੱਖ ਨੂੰ ਕਰਮ ਕਰਨ ਦੀ। ਤੇ ਮਨੁੱਖ ਕਰਮ ਚੰਗਾ ਕਰੇ, ਨਾਮ ਬਾਣੀ ਨਾਲ ਜੁੜਿਆ ਰਹੇ, ਸੱਚੀ ਸੁੱਚੀ ਕਿਰਤ ਕਮਾਈ ਨਾਲ ਜੁੜਿਆ ਰਹੇ ਤੇ ਉਸ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੋਈ ਜਾਣੀ ਆ। ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣੇ ਨੇ। ਮਹਾਰਾਜ ਨੇ ਦੱਸਿਆ, ਸਿਮਰੋ ਆਪਣਾ ਸਾਈ, ਦਿਨਸ ਰੈਣ ਸਦ ਧਿਆਈ। ਫੇਰ ਕੀ ਹੋਏਗਾ ਜੀ? ਹਾਥ ਦੇ ਜਿਨ ਰਾਖੇ, ਜਿਹੜਾ ਹੱਥ ਦੇ ਕੇ ਰੱਖ ਰਿਹਾ ਸਾਨੂੰ ਹਰ ਥਾਂ ਤੇ। ਹਰ ਨਾਮ ਮਹਾ ਰਸ ਚਾਖੇ। ਉਹ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਮਹਾਰਸ ਆਪਣੀਆਂ ਰਸਨਾ ਨਾਲ, ਸੁਰਤ ਦੀ ਅੱਖ ਨਾਲ ਵੇਖ ਤੇ ਰਸਨਾ ਨਾਲ ਪੀ। ਜਿਹਨੇ ਇਹ ਨਾਮ ਦੀ ਦਾਤ ਦਿੱਤੀ ਆ, ਗੁਰਬਾਣੀ ਦਾ ਜਹਾਜ਼ ਦਿੱਤਾ ਸਾਨੂੰ, ਉਸ ਗੁਰੂ ਤੋਂ ਕੁਰਬਾਨ ਜਾਈਏ। ਲਿਖਿਆ ਮਹਾਰਾਜ ਨੇ, ਆਪਣੇ ਗੁਰ ਕੋ ਆਪਣੇ ਗੁਰ ਉੱਪਰ ਕੁਰਬਾਨ। ਕਾਹਤੋਂ ਜੀ? ਭਏ ਕਿਰਪਾਲ ਪੂਰਨ ਪ੍ਰਭ ਦਾਤੇ ਜੀ ਹੋਏ ਮਿਹਰਬਾਨ। ਜਿਹੜਾ ਕਿਰਪਾ ਕਰਕੇ ਸਾਡੇ ਤੇ ਮਿਹਰ ਕਰਦਾ, ਮਨੁੱਖੇ ਜਨਮ ਦੀ ਦਾਤ ਦਿੱਤੀ, ਸੁੱਖ ਸਹੂਲਤਾਂ ਦਿੱਤੀਆਂ ਨੇ, ਰਿਜ਼ਕ ਪਾਣੀ ਦੀ ਦਾਤ ਦੇ ਰਿਹਾ। ਰਹਾਉ। ਨਾਨਕ ਜਨ ਸਰਨਾਈ, ਨਾਨਕ ਜਨ ਸਰਨਾਈ। ਗੁਰੂ ਮਹਾਰਾਜ ਕਹਿੰਦੇ, ਇਸ ਗੁਰੂ ਦੇ ਸ਼ਰਨ ਵਿੱਚ ਆ ਜਾ ਭਾਈ, ਜਿਨ ਪੂਰਨ ਪੈਜ ਰਖਾਈ, ਸਗਲੇ ਦੁਖ ਮਿਟਾਈ, ਸੁਖ ਭੁੰਚੋ ਮੇਰੇ ਭਾਈ। ਜਿਹਦੀ ਕਿਰਪਾ ਦੇ ਨਾਲ ਸਾਡੀ ਪੈਜ ਰੱਖਦਾ ਜਿਹੜਾ ਗੁਰੂ ਸਾਹਿਬ, ਤੇ ਜਿਹੜਾ ਸਾਡੇ ਸਾਰੇ ਦੁੱਖ ਮਿਟਾਉਂਦਾ ਹੈ, ਤੇ ਜਿਹੜੇ ਸੁੱਖਾਂ ਦੀ ਦਾਤ ਬਖਸ਼ਦੇ ਹਨ, ਇਸ ਗੁਰੂ ਤੋਂ ਕੁਰਬਾਨ ਜਾਈਏ, ਇਹਦੇ ਚਰਨੀਂ ਪਈਏ ਭਾਈ। ਅਗਲਾ ਜੋ ਲੜੀਵਾਰ ਸ਼ਬਦ ਦੇ ਵਿੱਚੋਂ ਪੰਕਤੀਆਂ ਨੇ, ਮਹਾਰਾਜ ਦੱਸਦੇ ਨੇ, ਕਰ ਮਇਆ ਦਇਆ ਦਿਆਲ ਪੂਰਨ, ਹਰ ਪ੍ਰੇਮ ਨਾਨਕ ਮਗਨ ਹੋਤ। ਮਹਾਰਾਜ ਕਹਿੰਦੇ, ਹੇ ਨਾਨਕ, ਹੇ ਸਰਬ ਵਿਆਪਕ ਦਿਆਲ ਹਰੀ, ਮੇਰੇ ਉੱਤੇ ਮਿਹਰ ਕਰ, ਤਰਸ ਕਰ, ਮੈਂ ਸਦਾ ਤੇਰੇ ਪਿਆਰ ਵਿੱਚ ਮਸਤ ਰਹਾਂ। ਇਹ ਬਖਸ਼ਿਸ਼ ਕਿਰਪਾ ਕਰ ਦੇ ਦਾਤਾ ਜੀ, ਮੈਂ ਤੇਰੀ ਬੰਦਗੀ ਵਿੱਚ ਜੁੜ ਜਾਂ, ਮੇਰਾ ਮਨ ਤੇਰੇ ਨਾਮ ਨਾਲ ਜੁੜਿਆ ਹੋਇਆ ਖੁਸ਼ੀਆਂ ਮਾਣੇ, ਮਸਤ ਰਹੇ, ਤੇਰੇ ਨਾਮ ਵਿੱਚ ਮਸਤ ਰਹੇ।
ਨਾਮ ਨੂੰ ਮਸਤੀ ਜਿਨ੍ਹਾਂ ਨੂੰ ਚੜ੍ਹੀ ਆ, ਉਹ ਆਪਾਂ ਇਤਿਹਾਸ ਵੱਲੀ ਰੋਜ਼ ਹੀ ਨਿਗਾਹ ਮਾਰਦੇ ਹਾਂ। ਮੀਰ ਮਨੂ ਦੀ ਜੇਲ੍ਹ ਦੇ ਵਿੱਚ ਬੀਬੀਆਂ ਨੇ ਟੁਕੜੇ ਟੁਕੜੇ ਕਰਵਾ ਕੇ ਬੱਚਿਆਂ ਦੇ ਆਪਦੇ ਝੋਲੀਆਂ ਵਿੱਚ ਤਾਂ ਪਵਾ ਲਏ, ਆਂਦਰਾਂ ਦੇ ਹਾਰ ਗਲਾਂ ਵਿੱਚ ਤਾਂ ਪਵਾ ਲਏ, ਪਰ ਗੁਰੂ ਵਾਲਾ ਪਾਸਾ ਨਹੀਂ ਛੱਡਿਆ। ਉਹਨਾਂ ਨੂੰ ਨਾਮ ਦੀ ਮਸਤੀ ਚੜ੍ਹੀ ਹੋਈ ਸੀ। ਇਹਨਾਂ ਨੂੰ ਕਹਿੰਦੇ ਨੇ ਮਸਤ। ਇਹ ਆ ਮਸਤੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਤੇ ਗੁਰੂ ਦੇ ਸਿਧਾਂਤ ਦੀ। ਜਿਹਨੂੰ ਮਸਤੀ ਚੜ੍ਹੀ ਹੋਈ ਆ, ਉਹ ਫਿਰ ਇਹ ਕੁਰਬਾਨੀਆਂ ਕਰ ਜਾਂਦੇ ਨੇ। ਸੋ ਮਹਾਰਾਜ ਅੱਗੇ ਦੱਸਦੇ ਨੇ, ਅਲੀਅਲ ਗੁਜੰਤ, ਅਲੀਅਲ ਗੁਜੰਤ ਹੇ, ਮਕਰੰਦ ਰਸ ਵਾਸਨ ਮਾਤ ਹੇ, ਪ੍ਰੀਤ ਕਮਲ ਬੰਧਾਵਤ ਆਪ। ਕੌਲ ਫੁੱਲਾਂ ਦੇ ਦੁਆਲੇ ਭੌਰੇ ਗੁੰਜਾਰ ਪਾਉਂਦੇ ਹਨ। ਕਮਲ ਫੁੱਲਾਂ ਦੇ ਦੁਆਲੇ ਭੌਰਿਆਂ ਦੀ ਗੂੰਜ ਪੈਂਦੀ ਹੈ, ਕਿਉਂਕਿ ਭੌਰਾ ਕਮਲ ਦੇ ਫੁੱਲ ਨੂੰ ਜਾ ਲੱਭਦਾ ਹੈ ਤੇ ਰਹਿੰਦਾ ਡੱਡੂ ਵੀ ਉੱਥੇ ਹੀ ਆ। ਡੱਡੂ ਕਮਲ ਫੁੱਲ ਦੀਆਂ ਜੜ੍ਹਾਂ 'ਚ ਰਹਿੰਦਾ। ਡੱਡੂ ਕੀ ਖਾਂਦਾ? ਜਾਲਾ। ਤੇ ਭੌਰਾ ਦੂਰੋਂ ਚੱਲ ਕੇ ਆ ਕੇ ਉਹਦੀ ਮਕਰੰਦ ਰਸ ਚੂਸ ਜਾਂਦਾ ਕਮਲ ਦੇ ਫੁੱਲ ਦੀ, ਤੇ ਡੱਡੂ ਰਹਿੰਦਾ ਹੀ ਜੜ੍ਹਾਂ 'ਚ ਉਹਦੀਆਂ 'ਚ, ਉਹ ਉੱਥੋਂ ਜਾਲਾ ਹੀ ਖਾਂਦਾ। ਕਹਿਣ ਦਾ ਭਾਵ ਆ ਵੀ ਮਨੁੱਖ ਜਿਹਨੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਆਨੰਦ ਲੈਣਾ, ਉਹ ਬਹੁਤ ਦੂਰੋਂ ਚੱਲ ਕੇ ਵੀ ਗੁਰੂ ਦੀ ਹਜ਼ੂਰੀ ਵਿੱਚ ਆ ਜਾਂਦੇ ਨੇ। ਕਈਆਂ ਦੀ ਕੰਧ ਵੀ ਗੁਰਦੁਆਰੇ ਦੇ ਨਾਲ ਲੱਗਦੀ ਹੁੰਦੀ ਆ, ਉਹ ਉੱਠ ਕੇ ਆ ਨਹੀਂ ਸਕਦੇ। ਇੱਥੋਂ ਆਪਾਂ ਇਹ ਭਾਵ ਲੈ ਲੈਂਦੇ ਹਾਂ। ਇੱਥੇ ਮਹਾਰਾਜ ਨੇ ਦੱਸਿਆ, ਕੌਲ ਫੁੱਲਾਂ ਦੇ ਦੁਆਲੇ ਭੌਰੇ ਗੁੰਜਾਰ ਪਾਉਂਦੇ ਹਨ। ਭੌਰੇ ਨਿੱਤ ਗੁੰਜਾਰ ਪਾਉਂਦੇ ਹਨ ਕੌਲ ਫੁੱਲਾਂ ਦੀ ਧੂੜੀ ਤੇ ਰਸ ਦੀ ਸੁਗੰਧੀ ਵਿੱਚ ਮਸਤ ਹੁੰਦੇ ਹਨ। ਪ੍ਰੀਤ ਦੇ ਖਿੱਚੇ ਹੋਏ ਉਹ ਆਪਣੇ ਆਪ ਨੂੰ ਕੌਲ ਫੁੱਲ ਵਿੱਚ ਬੰਨ੍ਹ ਜਾਂਦੇ ਨੇ, ਵਿੱਚੇ ਹੀ ਘੁੱਟ ਕੇ ਮਰ ਜਾਂਦੇ ਨੇ। ਇੰਨਾ ਪਿਆਰ ਕਰਦੇ ਨੇ ਉਸ ਮਕਰੰਦ ਨਾਲ। ਕੌਲ ਦੇ ਕਮਲ ਫੁੱਲ ਦੀ ਸੁਗੰਧੀ ਨਾਲ ਇੰਨਾ ਪਿਆਰ ਆ ਭੌਰੇ ਦਾ, ਵਿੱਚੇ ਹੀ ਰਹਿ ਜਾਂਦਾ, ਕਿਉਂਕਿ ਮਕਰੰਦ ਰਸ ਦੇ ਨਾਲ ਜੁੜਿਆ ਰਹਿੰਦਾ। ਤੇ ਸੂਰਜ ਢਲਣ ਤੇ ਕਮਲ ਦਾ ਫੁੱਲ ਬੰਦ ਹੋ ਜਾਂਦਾ, ਭੌਰਾ ਵਿੱਚੇ ਹੀ ਘੁੱਟ ਕੇ ਮਾਰਿਆ ਜਾਂਦਾ। ਇੰਨੀ ਪ੍ਰੀਤ ਕਰ, ਮਹਾਰਾਜ ਕਹਿੰਦੇ, ਤੂੰ ਪਿਆਰ ਪ੍ਰਭੂ ਪਰਮਾਤਮਾ ਦੇ ਨਾਲ ਇੰਨਾ ਪਿਆਰ ਪਾ ਜਿਵੇਂ ਭੌਰਾ ਕਮਲ ਦੇ ਫੁੱਲ ਨਾਲ ਪਾਉਂਦਾ। ਉਹ ਕਮਲ ਦੇ ਦੁਆਲੇ ਹੀ ਗੂੰਜਦਾ ਰਹਿੰਦਾ, ਮਕਰੰਦ ਰਸ ਚੂਸਦਾ, ਇੰਨਾ ਭੁੱਲ ਹੀ ਜਾਂਦਾ ਵੀ ਮੈਂ ਰਾਤ ਪੈ ਜਾਣੀ ਆ ਤੇ ਇਹਨੇ ਫੁੱਲ ਨੇ ਬੰਦ ਹੋ ਜਾਣਾ, ਭੁੱਲ ਜਾਂਦਾ। ਇਸੇ ਤਰ੍ਹਾਂ ਹੀ ਗੁਰੂ ਦੇ ਪਿਆਰੇ ਨੇ, ਗੁਰੂ ਦੇ ਪਿਆਰ ਦੇ ਵਿੱਚ ਸਭ ਕੁਝ ਭੁੱਲ ਜਾਂਦੇ ਨੇ ਤੇ ਆਪਣਾ ਆਪ ਕੁਰਬਾਨ ਕਰ ਜਾਂਦੇ ਨੇ ਗੁਰੂ ਤੋਂ। ਹਜ਼ਾਰਾਂ ਸ਼ਹੀਦੀਆਂ ਨੇ ਗੁਰਸਿੱਖੀ ਇਤਿਹਾਸ ਵਿੱਚ।
ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸੀ, ਉਹ ਕਰਦੇ ਨੇ ਕੁਰਬਾਨੀਆਂ। ਮਹਾਰਾਜ ਕਹਿੰਦੇ ਨੇ, ਜਿਵੇਂ ਭਾਈ ਭੌਰਾ ਕਮਲ ਦੇ ਫੁੱਲ ਦੇ ਦੁਆਲੇ ਗੂੰਜਦਾ ਰਹਿੰਦਾ ਹੈ ਤੇ ਕਮਲ ਮਕਰੰਦ ਰਸ ਚੂਸਦਾ ਹੈ ਕਮਲ ਫੁੱਲ ਦੇ ਵਿੱਚੋਂ, ਤੇ ਵਿੱਚੇ ਹੀ ਮਸਤ ਹੋ ਕੇ ਆਪਣੇ ਪ੍ਰਾਣ ਤਿਆਗ ਦਿੰਦਾ। ਤੇ ਮਹਾਰਾਜ ਦੀ ਚਰਨੀਂ ਲੱਗਣਾ ਚਾਹੀਦਾ ਮਨੁੱਖ, ਤੈਨੂੰ ਵੀ ਇਹ ਤੋਂ ਹੀ ਸਿੱਖ ਲੈ ਲੈ। ਦੇਖੋ, ਕੀੜਿਆਂ ਮਕੌੜਿਆਂ ਦੀ, ਪਸ਼ੂਆਂ ਪੰਛੀਆਂ ਦੀ ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਮਨੁੱਖ ਨੂੰ ਆ ਗੁਰੂ ਸਾਹਿਬ। ਸਮਝ ਜਾ ਮਨੁੱਖ, ਪ੍ਰਭੂ ਪਰਮਾਤਮਾ ਨਾਲ ਪਿਆਰ ਪਾ ਲਾ। ਇਹ ਐਂਡ ਆ ਗੱਲ। ਅੱਗੇ ਮਹਾਰਾਜ ਨੇ ਦੱਸਿਆ ਚਾਤਰਕ ਦੀ ਬੰਬੀਹਾ ਜਿਹਨੂੰ ਕਹਿੰਦੇ ਆ, ਚਾਤਰਕ ਚਿੱਤ ਪਿਆਸ, ਚਾਤਰਕ ਚਿੱਤ ਪਿਆਸ ਹੈ। ਘਨ ਬੂੰਦ ਚਾਤਰਕ ਚਾਤਰਕ ਮਨ ਆਸ ਰੇ, ਅਲ ਪੀਵਤ ਬਿਨਸਤ ਤਾਪ। ਮਹਾਰਾਜ ਕਹਿੰਦੇ, ਭਾਵੇਂ ਸਰ ਤੇ ਟੋਭੇ ਪਾਣੀ ਨਾਲ ਭਰੇ ਪਏ ਹਨ, ਸਰੋਵਰ ਟੋਭੇ ਭਰੇ ਪਏ ਨੇ ਪਾਣੀ ਨਾਲ, ਪਰ ਪਪੀਹੇ ਦੇ ਚਿੱਤ ਨੂੰ ਬੱਦਲਾਂ ਦੀ ਬੂੰਦ ਦੀ ਪਿਆਸ ਹੈ। ਪਪੀਹੇ ਦੇ ਚਿੱਤ ਨੂੰ ਸਿਰਫ ਬੱਦਲਾਂ ਦੀ ਬੂੰਦ ਦੀ ਤ੍ਰੇਹ ਹੈ। ਉਸ ਦੇ ਮਨ ਵਿੱਚ ਬੱਦਲਾਂ ਦੀ ਬੂੰਦ ਦੀ ਹੀ ਤਾਂਘ ਹੈ। ਜਦੋਂ ਪਪੀਹਾ ਉਸ ਮਸਤ ਕਰਾ ਦੇਣ ਵਾਲੀ ਬੂੰਦ ਨੂੰ ਪੀਂਦਾ ਹੈ, ਤਾਂ ਉਸ ਦੀ ਤਪਸ ਮਿਟ ਜਾਂਦੀ ਹੈ। ਇਸੇ ਤਰ੍ਹਾਂ ਹੀ ਭਾਈ ਤੂੰ ਸੁੱਖ ਸਹੂਲਤਾਂ ਦੇ ਵਿੱਚ, ਦੁਨਿਆਵੀ ਪਦਾਰਥਾਂ ਦੇ ਵਿੱਚ, ਧੀਆਂ ਪੁੱਤਰਾਂ ਦੇ ਮੋਹ ਪਿਆਰ ਵਿੱਚ ਰਹਿ, ਪਰ ਤੈਨੂੰ ਇਹ ਵੀ ਪਿਆਸ ਲੱਗਣੀ ਚਾਹੀਦੀ ਆ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਬੂੰਦ ਵੀ ਮੈਨੂੰ ਮਿਲਣੀ ਚਾਹੀਦੀ ਹੈ। ਜੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਤੈਨੂੰ ਪਿਆਸ ਲੱਗ ਜੇ, ਤਾਂ ਫਿਰ ਉਹਨਾਂ ਵਿੱਚ ਰਹਿੰਦਾ ਹੋਇਆ ਵੀ, ਆਪਦੇ ਘਰ ਪਰਿਵਾਰ ਵਿੱਚ ਵੀ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਹੋਇਆ ਵੀ ਤੂੰ ਨਿਰਲੇਪ ਰਹੇਂਗਾ ਉਦੋਂ। ਜਿਵੇਂ ਪਪੀਹਾ, ਸਰੋਵਰ ਵੀ ਪਾਣੀ ਦੇ ਭਰੇ ਹੋਏ ਨੇ, ਛੱਪੜ ਵੀ ਭਰੇ ਪਏ ਨੇ, ਥਾਂ ਥਾਂ 'ਤੇ ਪਾਣੀ ਆ, ਰਹਿੰਦਾ ਉੱਥੇ ਹੀ ਆ, ਪਰ ਉਹਦੀ ਤ੍ਰਿਪਤੀ ਪ੍ਰਭੂ ਜਦੋਂ ਵਰਖਾ ਕਰਦਾ ਹੈ, ਉਹ ਬੱਦਲਾਂ ਦੀ ਸੁਆਂਤੀ ਬੂੰਦ ਪੈਂਦੀ ਆ ਉਹਦੇ ਮੁੱਖ ਵਿੱਚ, ਉਦੋਂ ਤ੍ਰਿਪਤ ਹੁੰਦਾ ਉਹ। ਪਪੀਹੇ ਦੀ ਤਰ੍ਹਾਂ ਕਿਤੇ ਸਾਨੂੰ ਵੀ ਪਿਆਸ ਲੱਗ ਜੇ ਵੀ ਨਾਮ ਬਾਣੀ ਜਦੋਂ ਸੁਣ ਲਈਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਈਏ, ਫੇਰ ਇਹ ਤ੍ਰਿਪਤ ਹੋਣਾ ਜੀ ਮਨ। ਫਿਰ ਸੁੱਖ ਸਹੂਲਤਾਂ ਮਾਣਦਾ ਹੋਇਆ ਵੀ, ਪਰਿਵਾਰ ਵਿੱਚ ਰਹਿੰਦਾ ਹੋਇਆ ਵੀ ਤੂੰ ਉਹ ਤੋਂ ਨਿਰਲੇਪ ਰਹੇਂਗਾ। ਦੂਜੀ ਵਾਰ ਗੱਲ ਕਹਿ ਤੀ ਇਹ। ਅੱਗੇ ਮਹਾਰਾਜ ਦੱਸਦੇ ਨੇ, ਤਾਪਾ ਬਿਨਾਸਨ ਦੂਖ ਨਾਸਨ ਮਿਲ ਪ੍ਰੇਮ ਮਨ ਤਨ ਅਤਿ ਘਣਾ। ਮਹਾਰਾਜ ਕਹਿੰਦੇ, ਹੇ ਜੀਵ, ਹੇ ਜੀਵਾਂ ਦੇ ਦੁੱਖ ਕਲੇਸ਼ ਨਾਸ ਕਰਨ ਵਾਲੇ, ਤਾਪ ਨਾਸ ਕਰਨ ਵਾਲੇ, ਮੇਰੀ ਤੇਰੇ ਦਰ ਤੇ ਬੇਨਤੀ ਹੈ, ਮੈਨੂੰ ਮਿਲ। ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਤੇਰੇ ਚਰਨਾਂ ਦਾ ਬਹੁਤ ਡੂੰਘਾ ਪ੍ਰੇਮ ਹੈ। ਜੇ ਪ੍ਰੇਮ ਦੀ ਪਿਆਸ ਲੱਗ ਜੇ ਤਾਂ ਇਹ ਅਰਦਾਸ ਕਰਦਾ ਜਿਹਨੂੰ ਪਿਆਸ ਲੱਗੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਮੈਨੂੰ ਤੇਰੇ ਚਰਨਾਂ ਦਾ ਬਹੁਤ ਡੂੰਘਾ ਪ੍ਰੇਮ ਹੈ। ਚਰਨ ਕਿਹੜੇ ਨੇ? ਗੁਰੂ ਦੇ ਬਚਨ। ਇੱਥੇ ਗੁਰੂ ਦੇ ਬਚਨਾਂ ਦੀ ਗੱਲ ਆ ਜੀ, ਜਿਹੜੇ ਚਰਨ ਆ ਗੁਰੂ ਦੇ, ਵੀ ਗੁਰੂ ਦੇ ਬਚਨ ਸੁਣਨ ਦੀ ਕਿਸੇ ਨੂੰ ਪਿਆਸ ਲੱਗ ਜੇ ਤੇ ਨਾਮ ਬਾਣੀ ਨਾਲ ਜੁੜ ਜਾਣਾ, ਗੁਰਬਾਣੀ ਨੇ ਜੋੜ ਹੀ ਦੇਣਾ। ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਤੋਂ ਬਾਣੀ ਆਈ ਆ ਤੇ ਇਹਨੇ ਧੁਰ ਦਰਗਾਹ ਨਾਲ ਹੀ ਮੇਲ ਮਿਲਾਪ ਕਰਾ ਦੇਣਾ ਜੀਵ ਆਤਮਾ ਦਾ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਸੁੰਦਰ ਚਤਰ ਸੁਜਾਨ ਸੁਆਮੀ, ਕਵਨ ਰਸਨਾ ਗੁਣ ਭਨਾ। ਤੂੰ ਮੇਰਾ ਸੋਹਣਾ ਚਤਰ ਸਿਆਣਾ ਮਾਲਕ ਹੈ। ਚਤਰ ਦਾ ਮਤਲਬ ਸਿਆਣਾ ਜੀ। ਤੂੰ ਮੇਰਾ ਸੋਹਣਾ ਚਤਰ ਸਿਆਣਾ ਮਾਲਕ ਹੈ, ਮੈਂ ਆਪਣੀ ਜੀਭ ਨਾਲ ਤੇਰੇ ਕਿਹੜੇ-ਕਿਹੜੇ ਗੁਣ ਬਿਆਨ ਕਰਾਂ? ਤੂੰ ਬੇਅੰਤ ਹੈ, ਤੇਰੇ ਗੁਣ ਗਾ ਸਕਦੇ ਹਾਂ, ਬਿਆਨ ਨਹੀਂ ਕਰੇ ਜਾ ਸਕਦੇ ਵੀ ਇੰਨੇ ਗੁਣ ਨੇ ਪ੍ਰਭੂ ਪਰਮਾਤਮਾ ਦੇ, ਉਹਦੇ ਗੁਣ ਗਾਏ ਜਾ ਸਕਦੇ ਨੇ। ਉਹ ਗੁਰਬਾਣੀ ਰਾਹੀਂ ਆਪਾਂ ਗੁਣ ਗਾਉਣੇ ਨੇ ਤੇ ਸੁਣਨੇ ਨੇ ਭਾਈ। ਗਾਉਣਾ ਤੇ ਸੁਣਨਾ ਇੱਕ ਬਰਾਬਰ ਆ ਜੀ। ਮਹਾਰਾਜ ਦੱਸਦੇ ਨੇ, ਗਹਿ ਭੁਜਾ ਲੇਵੋ ਨਾਮ ਦੇਵੋ, ਦ੍ਰਿਸ਼ਟ ਧਾਰਤ ਮਿਟਤ ਪਾਪ। ਹੇ ਵਿਕਾਰਾਂ ਵਿੱਚ ਡਿੱਗੇ ਹੋਇਆਂ ਨੂੰ ਪਵਿੱਤਰ ਕਰਨ ਵਾਲੇ ਹਰੀ, ਮੈਨੂੰ ਬਾਹੋਂ ਫੜ ਕੇ ਆਪਣੀ ਚਰਨੀ ਲਾ ਲਵੋ, ਮੈਨੂੰ ਆਪਣਾ ਨਾਮ ਬਖਸ਼ੋ। ਤੇਰੀ ਨਿਗਾਹ ਮੇਰੇ ਉੱਤੇ ਪੈਂਦਿਆਂ ਹੀ ਮੇਰੇ ਸਾਰੇ ਪਾਪ ਮਿਟ ਜਾਂਦੇ ਹਨ। ਨਾਨਕ ਜਾਪੈ ਪਤਿਤ ਪਾਵਨ, ਹਰ ਦਰਸ਼ ਪੇਖਤ ਨਾ ਸੰਤਾਪ। ਮਹਾਰਾਜ ਕਹਿੰਦੇ, ਹੇ ਹਰੀ, ਤੇਰਾ ਦਰਸ਼ਨ ਕੀਤਿਆਂ ਕੋਈ ਦੁੱਖ ਕਲੇਸ਼ ਪੋ ਨਹੀਂ ਸਕਦਾ ਮਨੁੱਖ ਨੂੰ। ਦਰਸ਼ਨ ਕਿਵੇਂ ਕਰਨੇ ਆ? ਇੱਕ ਤਾਂ ਆਪਾਂ ਬਾਹਰੀ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਭਾਵਨਾ ਭੇਟਾ ਵੀ ਰੱਖੀ ਆਪਾਂ, ਹੈ ਨਾ। ਅਸਲੀ ਦਰਸ਼ਨ ਹੁੰਦੇ ਆ ਗੁਰੂ ਦੇ ਬਚਨ ਸੁਣਨੇ, ਜਦੋਂ ਗੁਰੂ ਨੂੰ ਦੇਖਣਾ ਗੁਰਬਾਣੀ ਵਿੱਚੋਂ ਵੀ ਗੁਰੂ ਸਾਹਿਬ ਕੀ ਕਹਿੰਦੇ ਨੇ, ਕੀ ਸਮਝਾਉਂਦੇ ਨੇ, ਇਹ ਗੁਰਬਾਣੀ ਵਿੱਚੋਂ ਦਰਸ਼ਨ ਹੁੰਦੇ ਆ ਜੀ ਗੁਰੂ ਦੇ। ਜਦੋਂ ਗੁਰੂ ਨੂੰ ਆਪਾਂ ਸੁਣਦੇ ਹਾਂ, ਉਹਦੇ ਦਰਸ਼ਨ ਤਾਂ ਹੁੰਦੇ ਆ ਗੁਰੂ ਨੂੰ ਸੁਣਨ ਨਾਲ, ਇਕੱਲਾ ਵੇਖਣ ਨਾਲ, ਅਸਥੂਲ ਅੱਖਾਂ ਨਾਲ ਨਹੀਂ ਹੁੰਦੇ। ਕੰਨਾਂ ਨਾਲ ਸੁਣ ਕੇ ਸੁਰਤ ਦੀ ਅੱਖ ਨਾਲ ਗੁਰੂ ਦੇ ਦਰਸ਼ਨ ਹੁੰਦੇ ਨੇ ਵੀ ਸਤਿਗੁਰੂ ਕੀ ਕਹਿੰਦੇ ਨੇ। ਆਹ ਦੇਖੋ ਨਾਨਕ ਸਾਹਿਬ ਕੀ ਕਹਿੰਦੇ ਨੇ ਇੱਥੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਹਰੀ, ਤੇਰਾ ਦਰਸ਼ਨ ਕੀਤਿਆਂ ਕੋਈ ਦੁੱਖ ਕਲੇਸ਼ ਪੋ ਨਹੀਂ ਸਕਦਾ ਮਨੁੱਖ ਨੂੰ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਚਿਤਵੋ ਚਿਤਨਾਥ, ਚਿਤਵੋ ਚਿਤਨਾਥ ਹੇ, ਰਖ ਲੇਵੋ ਸ਼ਰਨ ਅਨਾਥ ਹੇ, ਮਿਲ ਚਾਉ ਚਾਇਲੇ ਪ੍ਰਾਨ। ਹੇ ਮੇਰੇ ਖਸਮ ਪ੍ਰਭੂ, ਮੈਂ ਚਿੱਤ ਵਿੱਚ ਤੈਨੂੰ ਹੀ ਚਿਤਾਰਦਾ ਹਾਂ। ਹੇ ਨਾਥ, ਮੈਂ ਚਿੱਤ ਵਿੱਚ ਤੈਨੂੰ ਹੀ ਯਾਦ ਕਰਦਾ ਹਾਂ। ਮੈਨੂੰ ਅਨਾਥ ਨੂੰ ਆਪਣੀ ਸ਼ਰਨ ਵਿੱਚ ਰੱਖ ਲੈ। ਮੈਨੂੰ ਮਿਲ, ਤੈਨੂੰ ਮਿਲਣ ਲਈ ਮੇਰੇ ਅੰਦਰ ਚਾਅ ਹੈ। ਮੇਰੀ ਜਿੰਦ ਤੇਰੇ ਦਰਸ਼ਨ ਲਈ ਉਤਸ਼ਾਹ ਵਿੱਚ ਆਈ ਹੋਈ ਹੈ। ਕਿਤੇ ਖਿੱਚ ਬਣ ਜੇ ਨਾ ਆਪਾਂ ਨੂੰ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਖਿੱਚ ਬਣ ਜੇ, ਜਿਹੜੇ ਮਨੁੱਖ ਨੂੰ ਖਿੱਚ ਬਣ ਗਈ ਵੀ ਗੁਰੂਦੁਆਰੇ ਚੱਲਣਾ, ਉੱਥੇ ਗੁਰੂ ਦੀ ਗੱਲ ਸੁਣਨੀ ਆ, ਕਥਾ ਕੀਰਤਨ ਹੁੰਦਾ ਜਾਂ ਕੋਈ ਭਾਈ ਸੁਣਾਉਂਦਾ ਗੱਲਬਾਤ, ਤੇ ਆਪਾਂ ਗੁਰੂ ਦੀ ਗੱਲ ਸੁਣਨੀ ਆ ਉਹ ਭਾਈ ਤੋਂ। ਜੇ ਇਹ ਮਨ ਵਿੱਚ ਚਾਅ ਬਣ ਜੇ, ਫਿਰ ਹੌਲੀ ਹੌਲੀ ਮਨ ਨੇ ਗਿੱਝ ਜਾਣਾ। ਜਦੋਂ ਮਨ ਗਿੱਝ ਗਿਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਬਾਣੀ ਸੁਣਨ ਗਿੱਝ ਗਿਆ, ਤੇ ਸਮਝ ਲਓ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਆਉਣੀ ਸ਼ੁਰੂ ਹੋ ਗਈ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸੁੰਦਰ ਤਨ ਧਿਆਨ, ਸੁੰਦਰ ਤਨ ਧਿਆਨ ਹੇ, ਮਨ ਲੁਬਧ ਗੋਪਾਲ ਗਿਆਨ ਹੇ, ਜਾਚਕ ਜਨ ਰਾਖਤ ਮਾਨ। ਹੇ ਪ੍ਰਭੂ, ਤੇਰੇ ਸੋਹਣੇ ਸਰੂਪ ਵਿੱਚ ਮੇਰੀ ਸੁਰਤ ਜੁੜੀ ਹੋਈ ਹੈ। ਤੇਰੇ ਸੋਹਣੇ ਸਰੀਰ ਵੱਲ ਮੇਰਾ ਧਿਆਨ ਲੱਗਾ ਹੋਇਆ ਹੈ। ਹੇ ਗੋਪਾਲ, ਮੇਰਾ ਮਨ ਤੇਰੇ ਨਾਲ ਡੂੰਘੀ ਸਾਂਝ ਪਾਉਣ ਵਾਸਤੇ ਲਾਲਸਾ ਰਿਹਾ ਹੈ। ਐਂ ਕਹਿ ਲੈਂਦੇ ਹਾਂ ਵੀ ਡੂੰਘੀ ਸਾਂਝ ਪਾਉਣ ਵਾਸਤੇ ਤਿਆਰ ਹੈ, ਸਿੱਧਾ ਸਮਝ ਲਓ। ਇੱਥੇ ਲਿਖਿਆ ਵੀ ਹੇ ਪ੍ਰਮਾਤਮਾ, ਤੇਰੇ ਨਾਲ ਡੂੰਘੀ ਸਾਂਝ ਪਾਉਣ ਵਾਸਤੇ ਲਲਚਾ ਰਿਹਾ ਹੈ ਮੇਰਾ ਮਨ। ਤੂੰ ਉਹਨਾਂ ਵਡਭਾਗੀਆਂ ਦਾ ਮਾਣ ਰੱਖਦਾ ਹੈ ਜਿਹੜੇ ਤੇਰੇ ਦਰ ਤੇ ਮੰਗਤੇ ਬਣਦੇ ਹਨ। ਇੱਕੋ ਦਰ ਦੇ ਮੰਗਤੇ ਰਹੀਏ ਜੀ। ਇੱਥੋਂ ਸਿੱਖਿਆ ਇਹ ਲੈਣੀ ਆ ਆਪਾਂ ਇਸ ਪੰਕਤੀ ਤੋਂ ਵੀ ਗੁਰੂ ਨਾਨਕ ਘਰ ਦੇ ਹੀ ਮੰਗਤੇ ਰਹੀਏ। ਜੋ ਕੁਝ ਵੀ ਮੰਗਣਾ ਗੁਰੂ ਤੋਂ ਮੰਗ ਲਾ ਕੇ। ਮੰਗਣ ਨੂੰ ਰੋਕਦੇ ਨਹੀਂ ਗੁਰੂ ਸਾਹਿਬ, ਮੰਗ, ਪਰ ਤੇਰੀ ਮੰਗ ਸਹੀ ਹੋਵੇ। ਕਿਉਂ ਕਈ ਵਾਰੀ ਸਾਡੀ ਮੰਗ ਵੀ ਗਲਤ ਹੁੰਦੀ ਆ। ਜਿਵੇਂ ਕਿ ਆਪਾਂ ਉਦਾਹਰਣ ਲਈਏ, ਇੱਕ ਛੋਟਾ ਬੱਚਾ, ਕਿ ਸਾਡਾ ਪ੍ਰੈਕਟੀਕਲ ਆ, ਮੇਰਾ ਪ੍ਰੈਕਟੀਕਲ ਆ, ਪੋਤਾ ਛੋਟਾ 4 ਕੁ ਸਾਲ ਦਾ, ਉਹ ਉਹ ਚੀਜ਼ ਮੰਗਦਾ ਜਿਹੜੀ ਉਹਦੇ ਵਾਸਤੇ ਸਹੀ ਨਹੀਂ। ਮਾਂ ਪਿਓ ਕੋਈ ਵੀ ਆ, ਉਹਦਾ ਬੱਚਾ ਕੋਈ ਮੰਗਦਾ ਚੀਜ਼ ਤੇ ਆਪਾਂ ਨੂੰ ਪਤਾ ਵੀ ਇਹ ਚੀਜ਼ ਜਿਹੜੀ ਮੰਗਦਾ ਵੀ ਇਹਦੇ ਵਾਸਤੇ ਸਹੀ ਨਹੀਂ, ਇਹ ਖਤਰਨਾਕ ਹੈ। ਤੁਸੀਂ ਐਂ ਕਹਿ ਲਓ ਵੀ ਬੱਚਾ ਛੋਟਾ, ਉਹ ਅੱਗ ਬਲ ਰਹੀ ਆ ਤੇ ਉਹ ਭੱਜ ਭੱਜ ਜਾਂਦਾ ਵੀ ਮੈਂ ਅੱਗ ਫੜਨੀ ਆ। ਆਪਾਂ ਨੂੰ ਪਤਾ ਵੀ ਇਹ ਜਾਲ ਕੇ ਰੱਖ ਦੂਗੀ, ਆਪਾਂ ਨੂੰ ਰੋਕ ਕੇ ਰੱਖਣਾ।
ਠੀਕ ਆ ਜੀ। ਕੋਈ ਮਤਲਬ ਆ ਬਿਜਲੀ ਵਾਲੀ ਚੀਜ਼ ਆ, ਆਪਾਂ ਨੂੰ ਪਤਾ ਵੀ ਇਹ ਕਰੰਟ ਮਾਰੂਗੀ, ਉਹ ਕਹਿ ਰਿਹਾ ਵੀ ਉਹ ਲੈਣੀ, ਆਪਾਂ ਨੂੰ ਨਹੀਂ ਦਿੰਦੇ ਵੀ ਨਹੀਂ ਪੁੱਤ ਇਹ ਕਰੰਟ ਮਾਰੂ, ਆਪਾਂ ਕਹਿੰਦੇ ਆ ਨਾ ਇਹ ਗੱਲ। ਇਸ ਤਰ੍ਹਾਂ ਇੱਕ ਇਹ ਉਦਾਹਰਨ ਆ, ਕਈ ਵਾਰੀ ਆਪਣੀ ਮੰਗ ਹੀ ਇਹੋ ਜਿਹੀ ਹੁੰਦੀ ਆ ਵੀ ਜਿਹੜਾ ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ, ਨਿਆਣੇ ਆ ਆਪਾਂ, ਬੱਚੇ ਆ, ਤੇ ਗੁਰੂ ਨੂੰ ਪਤਾ ਵੀ ਇਹ ਜਿਹੜੀ ਮੰਗ ਮੰਗ ਰਿਹਾ ਇਹਦੇ ਵਾਸਤੇ ਖਤਰਨਾਕ ਆ, ਉਹ ਨਹੀਂ ਵੀ ਪੂਰੀ ਕਰਦਾ। ਇਹ ਸੱਚ ਆ ਜੀ। ਸਾਡੀ ਮੰਗ ਕੋਈ ਨਾਜਾਇਜ਼ ਹੁੰਦੀ ਆ ਤੇ ਗੁਰੂ ਉਹ ਪੂਰੀ ਨਹੀਂ ਕਰਦਾ, ਉਹਨੂੰ ਗੁਰੂ ਨੂੰ ਪਤਾ ਵੀ ਇਹਦੇ ਵਿੱਚ ਖਤਰਾ ਖਾਊ ਇਹ, ਤੇ ਉਹ ਮੰਗ ਪੂਰੀ ਨਹੀਂ ਕਰਦਾ ਤੇ ਆਪਾਂ ਗੁੱਸੇ ਹੋ ਜਾਂਦੇ ਹਾਂ। ਬੱਚਾ ਵੀ ਗੁੱਸੇ ਹੋ ਜਾਂਦਾ ਜੇ ਨਾ ਉਹ ਚੀਜ਼ ਦਈਏ ਤਾਂ ਰੋਂਦਾ, ਰਿਹਾੜ ਕਰਦਾ, ਜਿੱਦ ਕਰਦਾ, ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ। ਇਸੇ ਤਰ੍ਹਾਂ ਆਪਾਂ ਜਿੱਦ ਕਰਕੇ ਕਈ ਵਾਰੀ ਉਹ ਚੀਜ਼ਾਂ ਮੰਗੀ ਜਾਂਦੇ ਹਾਂ ਗੁਰੂ ਤੋਂ, ਪਰ ਗੁਰੂ ਜਾਣਦਾ ਵੀ ਇਹਦੇ ਵਾਸਤੇ ਇਹ ਲਾਭਦਾਇਕ ਨਹੀਂ ਹੈ, ਨੁਕਸਾਨਦਾਇਕ ਆ, ਉਹ ਦਿੰਦਾ ਨਹੀਂ। ਹਾਂ, ਤੇਰੀ ਮੰਗ ਜਾਇਜ਼ ਆ, ਸਹੀ ਆ, ਜਿਵੇਂ ਆਪਾਂ ਬੱਚਿਆਂ ਦੀ ਸਹੀ ਮੰਗ ਜਾਇਜ਼ ਆ ਜਿਹੜੀ ਉਹ ਪੂਰੀ ਕਰ ਦਿੰਦੇ ਹਾਂ, ਤੇ ਗੁਰੂ ਵੀ ਆਪਣੀ ਮੰਗ ਉਹ ਪੂਰੀ ਕਰ ਦੇਗਾ, ਪਰ ਜਾਇਜ਼ ਹੋਵੇ ਮੰਗ, ਸਹੀ ਮੰਗ। ਪ੍ਰਭੂ ਪਰਮਾਤਮਾ ਦੇ ਨਾਮ ਦੀ ਦਾਤ ਮੰਗ, ਗੁਰੂ ਸਿੱਖੀ ਸਿਧਾਂਤਾਂ ਦੀ ਗੱਲ ਮੰਗ, ਗੁਰੂ ਸਿੱਖੀ ਵਾਲਾ ਜੀਵਨ ਮੰਗ। ਠੀਕ ਆ ਜੀ। ਪਰ ਕੀਤਾ ਲੋੜੀਏ ਕੰਮ ਸੋ ਹਰ ਪਏ ਆਖੇ। ਜੇ ਗੁਰੂ ਸਾਹਿਬ ਕਹਿੰਦੇ ਜੇ ਕੋਈ ਘਰ ਵਿੱਚ ਤੈਨੂੰ ਜ਼ਰੂਰਤ ਆ, ਧੀ ਬੱਚੇ ਦਾ ਵਿਆਹ ਕਰਨਾ, ਕੋਈ ਬੋਰ ਲਾਉਣਾ, ਕੋਈ ਘਰ ਮਕਾਨ ਬਣਾਉਣਾ, ਇਹ ਸਹੀ ਮੰਗ ਹੈ। ਇਹ ਅਰਦਾਸ ਕਰ ਆ ਕੇ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਸਦਕਾ ਆਹ ਕੰਮ ਕਰਨ ਲੱਗੇ ਆ ਜੀ, ਦਾਤਾ ਜੀ ਆਪ ਜੀ ਕਿਰਪਾ ਕਰਿਓ, ਸੰਪੂਰਨ ਕਰਿਓ, ਇਹ ਸਹੀ ਮੰਗ ਹੈ। ਸੋ ਮਹਾਰਾਜ ਕਹਿੰਦੇ ਨਾ, ਪ੍ਰਭ ਮਾਨ ਪੂਰਨ ਦੁੱਖ ਬਦੀਰਨ ਸਗਲ ਇਸ ਪੁਜਾਂਤੀਆਂ। ਆ ਗਈ ਪੰਕਤੀ ਜੀ। ਮਹਾਰਾਜ ਕਹਿੰਦੇ ਸਾਰੀਆਂ ਆਸ਼ਾਵਾਂ ਤੇਰੀਆਂ ਪੂਰੀਆਂ ਕਰਦਾ ਉਹ। ਹੇ ਪ੍ਰਭੂ, ਆਪਣੇ ਦਰ ਤੇ, ਦਰ ਦੇ ਮੰਗਤਿਆਂ ਦਾ ਆਦਰ ਮਾਣ ਕਰਦਾ ਹੈ, ਤੂੰ ਉਹਨਾਂ ਦੇ ਦੁੱਖਾਂ ਦਾ ਨਾਸ ਵੀ ਕਰਦਾ ਹੈ। ਤੇਰੀ ਮਿਹਰ ਨਾਲ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਹਨ। ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ ਜੀ, ਪਰ ਸਹੀ ਹੋਣ। ਇਹ ਗੱਲ ਧਿਆਨ 'ਚ ਰੱਖਣੀ ਆ ਵੀ ਆਪਣੀ ਮੰਗ ਆ ਜਿਹੜੀ ਗੁਰੂ ਤੋਂ ਜਾਇਜ਼ ਹੋਣੀ ਚਾਹੀਦੀ ਆ, ਕੋਈ ਗਲਤ ਮੰਗ ਨਾ ਮੰਗੀਏ। ਅੱਗੇ ਮਹਾਰਾਜ ਦੱਸਦੇ ਨੇ, ਹਰ ਕੰਠ ਲਾਗੈ ਦਿਨ ਸੁਭਾਗੇ ਮਿਲਨ ਸੇਜ ਸੁਹਾਂਤੀਆਂ। ਜਿਹੜੇ ਵਡਭਾਗੀ ਮਨੁੱਖ ਪ੍ਰਭੂ ਪਤੀ ਦੇ ਗਲ ਨਾਲ ਲੱਗਦੇ ਹਨ, ਉਹਨਾਂ ਦੀ ਜ਼ਿੰਦਗੀ ਦੇ ਦਿਨ ਭਾਗਾਂ ਵਾਲੇ ਹੋ ਜਾਂਦੇ ਹਨ। ਆਪਾਂ ਪਹਿਲਾਂ ਵੀ ਗੱਲ ਕਰੀ ਆ ਵੀ ਜਿਹੜਾ ਗੁਰੂ ਦੇ ਭਾਈ ਸਨਮੁਖ ਹੁੰਦਾ ਮਨੁੱਖ, ਜਿਹੜਾ ਗੁਰੂ ਦੀ ਗੱਲ ਮੰਨਦਾ, ਉਹਦੇ ਦਿਨ ਬਦਲਣੇ ਸ਼ੁਰੂ ਹੋ ਜਾਂਦੇ ਨੇ। ਇਹ ਮੇਰਾ ਪ੍ਰੈਕਟੀਕਲ ਵੀ ਆ ਜੀ, ਇਹ ਸਤਿਗੁਰਾਂ ਦੀ ਕਿਰਪਾ ਸਦਕਾ ਨਿਮਾਣੇ ਜਿਹੇ ਸਿੱਖੜੇ ਨਾਲ ਇਹ ਬੀਤੀ ਆ। ਹੁਣ ਮੈਂ ਕਹਿ ਸਕਦਾ ਨਿਮਾਣਾ ਜਿਹਾ ਸਿੱਖੜਾ, ਪਹਿਲਾਂ ਨਹੀਂ ਸੀ, ਅੱਜ ਤੋਂ 15 ਸਾਲ ਪਹਿਲਾਂ 2009 ਦੇ ਵਿੱਚ ਅੰਮ੍ਰਿਤ ਦੀ ਦਾਤ ਮਿਲੀ ਆ ਤੇ ਪਹਿਲਾਂ ਪਖੰਡ।